ਜੀ, ਅੱਜ ਸਾਡੇ ਨਾਲ ਮੰਗਲ ਰਾਮ ਮਿੱਤਲ ਜੀ ਔਰ ਉਹਨਾਂ ਦੇ ਕਜ਼ਨ ਕ੍ਰਿਸ਼ਨ ਕੁਮਾਰ ਜੀ ਆਏ ਹੋਏ ਨੇ। ਕ੍ਰਿਸ਼ਨ ਕੁਮਾਰ ਜੀ ਨੂੰ ਸ਼ਾਇਦ ਤੁਸੀਂ ਪਹਿਲੇ ਵੀ ਦੇਖਿਆ ਸੀਗਾ ਕਿ ਇਹਨਾਂ ਦਾ ਅ, ਅੱਗੇ ਅਸੀਂ ਯੂਕੇ ਦਾ ਜਿਹੜਾ ਵੀਜ਼ਾ ਰਿਫਿਊਜ਼ ਹੋਇਆ ਸੀਗਾ, ਅਸੀਂ ਚੈਲੰਜ ਕਰਕੇ ਇਹਨਾਂ ਨੂੰ ਟੂਰਿਸਟ ਵੀਜ਼ਾ ਲੈ ਕੇ ਦਿੱਤਾ ਸੀਗਾ। ਤੇ ਹੁਣ ਤੁਸੀਂ ਦੱਸੋ ਮੰਗਲ ਰਾਮ ਜੀ, ਤੁਹਾਡਾ ਵੀਜ਼ਾ ਗੁਰੂ ਦੇ ਨਾਲ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕਿੱਦਾਂ ਦਾ ਤੁਹਾਨੂੰ ਜੁੜ ਕੇ ਕਿੱਦਾਂ ਦਾ ਫੀਲ ਹੋ ਰਿਹਾ?
ਸਾਨੂੰ ਜੀ ਬਹੁਤ ਵਧੀਆ ਲੱਗਿਆ, ਸਾਨੂੰ ਸਾਰਾ ਸਟਾਫ ਬਹੁਤ ਵਧੀਆ ਫੀਲ ਹੋਇਆ, ਮੈਨੂੰ ਬਹੁਤ ਵਧੀਆ ਲੱਗਿਆ। ਅਗਰ ਕੋਈ ਵੀ ਫਾਈਲ ਲਾਵਾਂਗੇ ਤਾਂ ਗੁਰੂ ਜੀ ਤੋਂ ਹੀ ਫਾਈਲ ਲਵਾਵਾਂਗੇ ਅਸੀਂ।
Thank you ਜੀ, thank you ਜੀ।
ਸਾਨੂੰ ਬਹੁਤ ਮਿਲ ਕੇ ਬਹੁਤ ਵਧੀਆ ਲੱਗਿਆ।
ਤੇ ਤੁਹਾਡਾ ਮੇਰੇ ਖਿਆਲ ਛੇ ਮਹੀਨੇ ਦਾ ਆਇਆ ਨਾ ਵੀਜ਼ਾ ਹੁਣ? ਹਾਂਜੀ, ਛੇ ਮਹੀਨੇ ਦਾ ਵੀਜ਼ਾ ਆਇਆ ਔਰ ਇਹ ਟੂਰ ਹੋਟਲ ਬੁਕਿੰਗ ਦੇ ਬੇਸਿਸ ਦੇ ਉੱਤੇ ਵੀਜ਼ਾ ਆਇਆ।
ਹਾਂਜੀ, ਛੇ ਮਹੀਨੇ ਦਾ ਵੀਜ਼ਾ ਹੋਟਲ ਦੇ।
ਤੇ ਮੈਨੂੰ ਯਾਦ ਆ ਜਦੋਂ ਭਾਈ ਸਾਹਿਬ ਉਹਨੀ ਆਏ ਸੀਗੇ ਸਾਡੇ ਤੋਂ ਚਾਰ ਪੰਜ ਮਹੀਨੇ ਪਹਿਲੇ ਨਾ, ਤੇ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਕਜ਼ਨ ਦਾ ਵੀ ਰਿਫਿਊਜ਼ ਹੋ ਗਿਆ ਸੀਗਾ, ਹਨਾ?
ਹਾਂਜੀ। ਅਸੀਂ ਇਕੱਠੇ ਹੀ ਅਪਲਾਈ ਕੀਤਾ ਸੀ।
ਜੀ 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 ਤੇ ਤੁਹਾਡੇ ਦੋਵਾਂ ਦਾ ਰਿਫਿਊਜ਼ ਹੋਇਆ ਸੀ।
ਹਾਂਜੀ। ਹਾਂਜੀ।
ਤੇ ਫਿਰ ਤੁਸੀਂ ਸਾਡੇ ਤੋਂ ਚੈਲੰਜ ਕਰਵਾਈ ਸੀਗੀ ਆਪਣੀ ਰਿਫਿਊਜ਼ਲ, ਤੇ ਆਪਾਂ ਰਿਫਿਊਜ਼ਲ ਚੈਲੰਜ ਕਰਕੇ ਵੀਜ਼ਾ ਤੁਹਾਨੂੰ ਲੈ ਕੇ ਦਿੱਤਾ।
ਹਾਂਜੀ। ਵੀਜ਼ਾ ਤੁਸੀਂ ਲੈ ਕੇ ਦਿੱਤਾ ਮੇਰੀ ਰਿਫਿਊਜ਼ਲ ਤੇ।
ਤੇ ਮੇਰੇ ਖਿਆਲ ਤੁਸੀਂ ਸਹਿਮਤ ਨਹੀਂ ਹੋਏ ਸੀ ਨਾ ਉਦੋਂ?
ਇਹ ਇਹਨਾਂ ਨਾਲ ਹੀ ਇਹਨਾਂ ਨੇ ਮੈਨੂੰ ਕਿਹਾ ਵੀ ਸੀਗਾ, ਇਹਨਾਂ ਦੀ ਰਿਫਿਊਜ਼ਲ ਆਈ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਜਲੰਧਰ ਚੱਲਦੇ ਆ, ਉਹ ਅਪੀਲ ਤੇ ਵੀਜ਼ਾ ਲੈ ਕੇ ਦਿੰਦੇ ਆ। ਤੇ ਮੈਨੂੰ ਯਕੀਨ ਨਹੀਂ ਹੋਇਆ।
ਹੂੰ।
ਐਕਚੁਅਲੀ ਮੈਂ ਲੁਧਿਆਣਾ ਕਾਫੀ ਜਣਿਆਂ ਨੂੰ ਪੁੱਛ ਚੁੱਕਿਆ ਸੀ, ਉਹ ਕਹਿੰਦੇ ਕੋਈ ਨਹੀਂ, ਕਿਸੇ ਨੇ ਇਹਦੀ ਰਿਫਿਊਜ਼ਲ ਤੇ ਅਪੀਲ ਨਹੀਂ ਲਾ ਕੇ ਤੈਨੂੰ ਵੀਜ਼ਾ ਨਹੀਂ ਮਿਲਣਾ ਹੈਗਾ।
ਓਕੇ ਓਕੇ ਓਕੇ
ਮੈਨੂੰ ਤਾਂ ਵਿਸ਼ਵਾਸ ਨਹੀਂ ਹੋਇਆ। ਉਦੋਂ ਬਾਅਦ ਜਦੋਂ ਇਹਨਾਂ ਦਾ ਵੀਜ਼ਾ ਆ ਗਿਆ ਤੇ ਫਿਰ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਸੀ ਵੀ ਮੈਨੂੰ ਗੁਰੂ ਜੀ ਵਾਲੇ ਲੈ ਕੇ ਦੇਣਗੇ ਵੀਜ਼ਾ।
ਹੂੰ, ਵਿਸ਼ਵਾਸ ਹੋ ਗਿਆ। ਚਲੋ, ਅਸੀਂ ਇਹਨਾਂ ਦੀ ਫਿਰ ਜੋ ਹੈ, ਕਿਉਂਕਿ ਇਹਨਾਂ ਦਾ ਅਪੀਲ ਦਾ ਸਮਾਂ ਨਿਕਲ ਚੁੱਕਾ ਸੀਗਾ, ਅਸੀਂ ਇਹਨਾਂ ਦੀ ਰੀਲੌਜਮੈਂਟ ਕੀਤੀ ਸੀਗੀ, ਦੁਬਾਰਾ ਫਾਈਲ ਲਗਾਈ ਸੀਗੀ। ਲੇਕਿਨ ਜੋ ਇਹਨਾਂ ਦੇ ਰਿਫਿਊਜ਼ਲ ਦੇ ਰੀਜ਼ਨ ਸੀਗੇ ਪਿਛਲੇ ਦੇ ਵਿੱਚ, ਉਹਨਾਂ ਨੂੰ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਜਸਟੀਫਾਈ ਕੀਤਾ ਸੀ। ਅਸੀਂ ਇੱਕ ਜੋ ਹੈ ਆਪਣੀ ਕਵਰਿੰਗ ਲੈਟਰ ਜਿਹੜੀ ਸੀਗਾ, ਡਿਟੇਲਡ ਜਸਟੀਫਿਕੇਸ਼ਨ ਦੇ ਨਾਲ ਪੇਸ਼ ਕੀਤੀ ਸੀਗੀ ਔਰ ਈਵਨ ਅਸੀਂ ਕੁਝ ਕੇਸ ਲਾਅ ਦਾ ਰੈਫਰੈਂਸ ਵੀ ਉਹਦੇ ਵਿੱਚ ਦਿੱਤਾ ਸੀਗਾ। ਇਹਨਾਂ ਦੀ ਮੈਨੂੰ ਲੱਗਦਾ ਜਿਹੜੀ ਕਵਰਿੰਗ ਲੈਟਰ ਹੀ ਸੀਗੀ, ਉਹ ਸ਼ਾਇਦ ਅੱਠ ਪੇਜਾਂ ਦੀ ਬਣ ਗਈ ਸੀਗੀ, ਜਿਹਦੇ ਵਿੱਚ ਅਸੀਂ ਇਹਨਾਂ ਦੀਆਂ ਜਿਹੜੀਆਂ ਜਿੰਨੀਆਂ ਡਿਟੇਲਡ ਵੱਡੀਆਂ ਜਿਹੜੀਆਂ ਬੈਂਕ ਦੀਆਂ ਐਂਟਰੀਆਂ ਸੀਗੀਆਂ, ਉਹਨਾਂ ਦੀ ਕੱਲੀ ਕੱਲੀ ਦੀ ਜਸਟੀਫਿਕੇਸ਼ਨ ਦਿੱਤੀ ਸੀਗੀ ਔਰ ਹੋਰ ਵੀ ਜਿਹੜੇ ਵੀ ਉਹਨਾਂ ਨੇ ਬਿਜ਼ਨਸ ਨਾਲ ਰਿਲੇਟਡ ਕਾਰਨ ਕਰਕੇ ਪਿਛਲੀ ਵਾਰੀ ਰਿਫਿਊਜ਼ ਕੀਤਾ ਸੀ, ਉਹ ਸਾਰੇ ਅਸੀਂ ਕਵਰਿੰਗ ਲੈਟਰ ਦੇ ਵਿੱਚ ਜਸਟੀਫਾਈ ਕੀਤੇ ਸੀਗੇ। ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡਾ, ਮਤਲਬ ਸਾਡੇ ਤੇ ਵਿਸ਼ਵਾਸ ਕੀਤਾ ਤੁਸੀਂ, ਸਾਡੇ ਤੇ ਟਰਸਟ ਕੀਤਾ, ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰ ਕਰਦੇ ਜੀ। Thank you ਜੀ।
Thank you ਜੀ, thank you.